ਇਸ ਮਰਜ਼ ਕੀ ਦਵਾ ਹੂੰ ਮੈਂ। ਇਲਮ ਦੀ ਇੰਤਹਾ, ਬਹੁਤੀ ਪੜ੍ਹਾਈ ਲਿਖਾਈ ਦੀ ਇੰਤਹਾ ਕੀ ਹੈ? ਮਹਾਨ ਬੇਚੈਨੀ, ਪਰੇਸ਼ਾਨੀ। ਦੁਨੀਆ ਦੇ ਚੋਟੀ ਦੇ ਚਿੰਤਕ, ਪੜ੍ਹੇ ਲਿਖੇ ਮਨੁੱਖ ਪਾਗਲ ਹੋ ਕੇ ਮਰੇ ਨੇ, ਨੀਤੀਸ਼ੇ ਔਰ ਫਰਾਇਡ। ਆਪਣੇ ਵਕਤ ਦੇ ਚੋਟੀ ਦੇ ਦਾਨਾ ਮਨੁੱਖ, ਮਹਾਨ ਮਨੁੱਖ, ਅਕਲ ਦੇ ਧਨੀ ਪਾਗਲ ਹੋ ਕੇ ਮਰੇ ਨੇ। ਅਕਲ ਕੀ ਇੰਤਹਾ ਹੈ ਬੇਚੈਨੀ। ਜਿਤਨਾ ਸਿਆਣਾ ਮਨੁੱਖ ਹੋਵੇਗਾ, ਬੇਚੈਨ ਹੋ ਜਾਏਗਾ, ਪਰੇਸ਼ਾਨ ਹੋ ਜਾਏਗਾ। ਅਕਲ ਕੀ ਇੰਤਹਾ ਹੈ ਬੇਚੈਨੀ। ਇਹ ਬੇਚੈਨੀ ਕਿਤਨੀ ਹੋ ਜਾਂਦੀ ਹੈ ਅਕਲਮੰਦ ਬੰਦੇ ਨੂੰ, ਜਿਹੜਾ ਬਹੁਤ ਸਿਆਣਾ ਹੋਵੇ। ਗਾਲਿਬ ਇੰਜ ਕਹਿੰਦਾ ਹੈ, ਬੇਚੈਨੀਆਂ ਸਾਰੇ ਜਹਾਂ ਕੀ ਸਮੇਟ ਕਰ, ਜਬ ਕੁਛ ਨਾ ਬਣਾ ਤੋ ਮੇਰਾ ਦਿਲ ਬਣਾ ਦਿਆ। ਖੁਦਾ, ਤੇਰੇ ਕੋਲ ਕੁਛ ਬਣਿਆ ਨਹੀਂ, ਦੁਨੀਆ ਦੀ ਸਾਰੀ ਪਰੇਸ਼ਾਨੀਆਂ ਇਕੱਠੀਆਂ ਕਰਕੇ ਤੂੰ ਗਾਲਿਬ ਨੂੰ ਬਣਾ ਦਿੱਤਾ ਹੈ। ਸਾਰੇ ਦੁੱਖ ਲਈ ਫਿਰਦਾ, ਸਾਰੀਆਂ ਚਿੰਤਾਵਾਂ, ਸਾਰੇ ਫਿਕਰ, ਸਾਰੀ ਬੇਚੈਨੀ। ਅਕਲ ਕੀ ਇੰਤਹਾ ਹੈ ਬੇਚੈਨੀ ਔਰ ਇਸ ਮਰਜ਼ ਕੀ ਦਵਾ ਹੂੰ ਮੈਂ। ਭਾਵਨਾ ਸ਼ਰਧਾ ਜਿੱਥੇ ਹੋਵੇ, ਉੱਥੇ ਚਿੰਤਾ ਕਿਹੜੀ ਗੱਲ ਦੀ? ਭਾਵਨਾ ਮਨੁੱਖ ਨੂੰ ਭਗਵਾਨ ਜੈਸਾ ਬਣਾ ਦਿੰਦੀ ਹੈ। ਪਰ ਇਹ ਤਾਂ ਹੁੰਦਾ ਹੈ, ਅਕਲ ਨੂੰ ਗੁਰਦੁਆਰੇ ਦੇ ਦਰਵਾਜ਼ੇ ਤੱਕ ਤੇ ਲਿਆਈਏ, ਅੱਗੋਂ ਨਾ ਲਿਆਈਏ, ਅੱਗੋਂ ਹਿਰਦੇ ਨੂੰ ਕਰੀਏ, ਤਾਂ ਖੇਡ ਬਣੇਗੀ। ਪਰ ਜਿਹੜੀ ਆਪਣੀ ਅਕਲ ਹੀ ਲੈ ਕੇ ਆ ਜਾਂਦੇ ਨੇ, ਖੇਡ ਨਹੀਂ ਬਣਦੀ, ਫਿਰ ਖੇਡ ਨਹੀਂ ਬਣਦੀ। ਆਪਣੀ ਅਕਲ ਹੀ ਬੰਧਨ ਹੈ। ਜੈਸਾ ਮੈਨੂੰ ਕੋਈ ਸਮਝ 'ਚ ਆਇਆ, ਮੈਂ ਪਹਿਲੇ ਵੀ ਅਰਜ਼ ਕੀਤੀ ਹੈ, ਤੁੱਛ ਬੁੱਧੀ ਅਨੁਸਾਰ ਸਤਿਗੁਰ ਦੀ ਬਾਣੀ ਦਾ ਅਧਿਐਨ ਕਰਦਿਆਂ ਜੋ ਕੁਝ ਪੱਲੇ ਪਿਆ ਹੈ, ਮਨੁੱਖ ਦੀ ਆਪਣੀ ਸਮਝ ਹੀ ਬੰਧਨ ਹੈ, ਆਪਣੀ ਮੱਤ ਹੀ ਬੰਧਨ ਹੈ। ਮਨੁੱਖ ਬਹੁਤ ਕੁਝ ਤਿਆਗ ਕਰ ਸਕਦਾ ਹੈ, ਬਹੁਤ ਕੁਝ ਤਿਆਗ ਕਰ ਸਕਦਾ ਹੈ, ਮਨ ਦੀ ਮੱਤ ਤਿਆਗ ਨਹੀਂ ਕਰਦਾ। ਕਬੀਰ ਕਹਿੰਦੇ ਨੇ, ਕਹੋ ਕਬੀਰ ਮਤ ਹਰ ਲਈ, ਬੁੱਧ ਹਰ ਲਈ ਮੋਰੀ, ਬੁੱਧ ਬਦਲੀ ਸਿੱਧ ਪਾਈ। ਪਰਮਾਤਮਾ ਨੇ ਤੇ ਮੇਰੀ ਮੱਤ ਹੀ ਚੁਰਾ ਲਈ, ਖੋਹ ਕੇ ਲੈ ਗਿਆ। ਹੁਣ ਮੇਰੇ ਕੋਲ ਆਪਣੀ ਮੱਤ ਨਹੀਂ ਹੈ, ਪਰਮਾਤਮਾ ਮੇਰੀ ਮੱਤ ਲੈ ਗਿਆ। ਤਾਂ ਤੁਸੀਂ ਕਿਵੇਂ ਵਿਚਰਦੇ ਪਏ ਹੋ? ਕਬੀਰ ਕਹਿੰਦੇ ਨੇ, ਅਸੀਂ ਰੱਬ ਦੀ ਮੱਤ ਨਾਲ ਕੰਮ ਪਏ ਕਰਦੇ ਹਾਂ। ਹੁਣ ਅਸੀਂ ਜੀਵਦੇ ਪਏ ਹਾਂ ਪਰਮਾਤਮਾ ਦੀ ਅਕਲ ਨਾਲ, ਹੁਣ ਬੋਲਣਾ ਹੈ ਪਰਮਾਤਮਾ ਦੀ ਅਕਲ ਨਾਲ, ਹੁਣ ਵੇਖਣਾ ਹੈ ਪਰਮਾਤਮਾ ਦੀ ਮੱਤ ਨਾਲ, ਹੁਣ ਖਾਣਾ ਪੀਣਾ ਹੈ ਪਰਮਾਤਮਾ ਦੀ ਮੱਤ ਨਾਲ, ਹੁਣ ਜੀਵਣਾ ਹੈ ਪਰਮਾਤਮਾ ਦੀ ਮੱਤ ਨਾਲ, ਹੁਣ ਹੱਸਣਾ ਤੇ ਰੋਣਾ ਹੈ ਪਰਮਾਤਮਾ ਦੀ ਮੱਤ ਨਾਲ, ਹੁਣ ਜੀਵਣਾ ਤੇ ਮਰਨਾ ਹੈ ਪਰਮਾਤਮਾ ਦੀ ਮੱਤ ਨਾਲ।
ਪਰਮਾਤਮਾ ਦੀ ਮਤ ਨਾਲ ਜੋ ਕੁਝ ਵੀ ਹੋ ਰਿਹਾ ਹੈ ਸਭ ਠੀਕ, ਸਭ ਠੀਕ, ਸਭ ਠੀਕ। ਤੇ ਕਹਿਣ ਦੇਣਾ ਮੈਨੂੰ ਆਪਣੀ ਮਤ ਨਾਲ ਜੋ ਕੁਝ ਵੀ ਹੋ ਰਿਹਾ ਸਭ ਗਲਤ, ਸਭ ਗਲਤ, ਸਭ ਗਲਤ, ਇੱਕ ਵੀ ਠੀਕ ਨਹੀਂ। ਆਪਣੀ ਮਤ ਨਾਲ ਕੀਤਾ ਹੋਇਆ ਬੰਧਨ ਬਣ ਜਾਏਗਾ। ਗੁਰੂ ਦੀ ਮਤ ਧਾਰਨ ਕੀਤੀ ਤੇ ਸਾਰੇ ਬੰਧਨ ਟੁੱਟ ਗਏ, ਸਾਰੇ ਬੰਧਨ ਟੁੱਟ ਗਏ। ਨਾ ਫਿਰ ਬੋਲਣ ਦਾ ਬੋਲਾਂਗੇ, ਬੋਲਣ ਬੰਧਨ ਨਹੀਂ ਬਣੇਗਾ। ਖਾਵਾਂਗੇ, ਖਾਣਾ ਬੰਧਨ ਨਹੀਂ ਬਣੇਗਾ। ਹੱਸਾਂਗੇ, ਹੱਸਣਾ ਬੰਧਨ ਨਹੀਂ ਬਣਾਏਗਾ। ਰੋਵਾਂਗੇ, ਰੋਣਾ ਵੀ ਬੰਧਨ ਨਹੀਂ ਬਣੇਗਾ। ਜੀਵਾਂਗੇ, ਜੀਵਣਾ ਬੰਧਨ ਨਹੀਂ ਬਣੇਗਾ। ਕਿਰਤ ਕਰਾਂਗੇ, ਕੰਮਕਾਰ ਕਰਾਂਗੇ, ਇਹ ਬੰਧਨ ਨਹੀਂ ਬਣਨਗੇ। ਪਰ ਆਪਣੀ ਮਤ ਨਾਲ ਜੋ ਕੁਝ ਵੀ ਕਰਦੇ ਪਿਆ ਸਮਝ ਲੈਣਾ ਸਭ ਕੁਝ ਕੀਤਾ ਹੋਇਆ ਬੰਧਨ, ਸਭ ਕੁਝ ਕੀਤਾ ਹੋਇਆ ਬੰਧਨ। ਆਪਣੀ ਮਤ ਨਾਲ ਜੋ ਕਰਾਂਗੇ ਬੰਧਨ ਹੈ। ਮਹਾਤਮਾ ਬੁੱਧ ਇਸ ਦੂਸਰੇ ਪਹਿਲੂ ਨੂੰ ਪਕੜਦੇ ਨੇ, ਇਹ ਕਰਨਾ ਹੀ ਬੰਧਨ ਹੈ, ਕਰਮ ਹੀ ਬੰਧਨ ਹੈ। ਪਰ ਕਰਨਾ ਦਾ ਕਿਹੜਾ ਕਰਮ ਬੰਧਨ ਹੈ? ਜੋ ਮੈਂ ਆਪਣੀ ਮਤ ਨਾਲ ਕੀਤਾ ਉਹ ਬੰਧਨ ਹੈ। ਆਖਿਰ ਕਰਮ ਵੀ ਤੇ ਕਿਧਰੋਂ ਆਣਗੇ ਨਾ, ਕਰਮ ਨੂੰ ਕਰਨ ਵਾਸਤੇ ਵੀ ਤੇ ਕੋਈ ਸਮਝ ਚਾਹੀਦੀ ਹੈ ਨਾ। ਕਰਮ ਹੀ ਬੰਧਨ ਨੇ, ਪਾਪ ਹੀ ਬੰਧਨ ਨੇ, ਗੁਨਾਹ ਹੀ ਬੰਧਨ ਨੇ, ਜਨਮ ਤੇ ਮਰਨ ਹੀ ਬੰਧਨ ਹੈ। ਆਪਣੀ ਮਤ ਹੈ ਤਾਂ ਜਨਮ ਮਰਨ ਦੇ ਬੰਧਨ ਵੀ ਚੱਲਦੇ ਰਹਿਣਗੇ। ਆਪਣੀ ਮਤ ਹੈ ਤਾਂ ਕਰਮਾਂ ਦੇ ਬੰਧਨ ਵੀ ਚੱਲਦੇ ਰਹਿਣਗੇ। ਆਪਣੀ ਮਤ ਹੈ ਤਾਂ ਪਾਪਾਂ ਦੇ ਬੰਧਨ ਵੀ ਚੱਲਦੇ ਰਹਿਣਗੇ। ਆਪਣੀ ਮਤ ਗਵਾ ਦਿੱਤੀ ਹੈ ਤੇ ਗੁਰੂ ਦੀ ਮਤ ਲੈ ਲਈਏ, ਸਾਰੇ ਹੀ ਬੰਧਨ ਟੁੱਟ ਗਏ, ਸਾਰੇ ਹੀ ਬੰਧਨ ਟੁੱਟ ਗਏ। ਇਸ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਦੇ ਵਾਕ ਜੇ ਕੁਝ ਕਹਿ ਰਹੇ ਨੇ ਤੇ ਦਾਸ ਨੂੰ ਜੋ ਕੋਈ ਸਮਝ ਪਈ ਹੈ, ਇਹਦਾ ਖੁਲਾਸਾ ਮੈਂ ਤੁਹਾਡੇ ਸਾਹਮਣੇ ਰੱਖਿਆ। ਸਿਲਸਿਲਾਵਾਰ ਆਪ ਸਰਵਨ ਕਰੋ। ਅਖਰੀ ਅਰਥ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਕਰ ਕਿਰਪਾ ਦੀਓ ਮੋਹਿ ਨਾਮਾ, ਬੰਧਨ ਤੇ ਛੁਟਕਾਏ।
ਮੇਰੇ ਤੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਆਪਣਾ ਨਾਮ, ਆਪਣੀ ਸਮਝ, ਆਪਣਾ ਗਿਆਨ ਮੇਰੀ ਝੋਲੀ 'ਚ ਪਾਇਆ, ਸਾਰੇ ਬੰਧਨਾਂ ਤੋਂ ਮੈਨੂੰ ਬਚਾ ਲਿਆ, ਛੁਡਾ ਲਿਆ। ਹਾਂਜੀ।
ਮਨ ਤੇ ਬਿਸਰਿਓ ਸਗਲੋ ਧੰਦਾ, ਗੁਰ ਕੀ ਚਰਣੀ ਲਾਏ।
ਜਦ ਮਨੁੱਖ ਆਪਣੀ ਮਤ ਨਾਲ ਜੋ ਕੁਝ ਕਰਦਾ ਹੈ, ਧੰਦਾ ਕਰਦਾ ਹੈ, ਚਾਹੇ ਧਰਮ ਕਰਦਾ ਹੈ, ਸਾਰੇ ਹੀ ਸਿਰ ਦਾ ਬੋਝ ਬਣਦੇ ਨੇ।
ਜੈਸੇ ਗੁਰੂ ਦੀ ਮਤ ਲਈਏ ਤੇ ਗੁਰੂ ਦਾ ਚਾਨਣਾ ਹੋਇਆ, ਮਹਾਰਾਜ ਕਹਿੰਦੇ ਮਨ ਚੋਂ ਸਾਰਾ ਹੀ ਧੰਦੇ ਦਾ ਬੋਝ ਨਿਕਲ ਗਿਆ। ਹੁਣ ਧੰਦਾ ਵੀ ਸੇਵਾ ਬਣ ਗਿਆ। ਤੂੰ ਸੇਵਾ ਬੋਝ ਨਹੀਂ ਆਉਂਦੀ, ਧੰਦਾ ਬੋਝ ਆਉਂਦਾ। ਐਸਾ ਮਨੁੱਖ ਦੁਕਾਨ ਤੇ ਵੀ ਬੈਠਾ ਹੈ ਤਾਂ ਸੇਵਾ ਕਰ ਰਿਹਾ ਹੈ। ਕਬੀਰ ਦੇ ਚੇਲਿਆਂ ਨੇ ਕਬੀਰ ਨੂੰ ਕਿਹਾ ਸੀ, ਹੁਣ ਤੁਸੀਂ ਬਜ਼ੁਰਗ ਹੋ ਗਏ ਹੋ ਤੇ ਹੁਣ ਸਾਰੇ ਤੁਹਾਨੂੰ ਸੰਤ ਜੀ ਸੰਤ ਜੀ ਕਰਕੇ ਬੁਲਾਉਂਦੇ ਨੇ, ਹੁਣ ਖੱਡੀ ਤੇ ਬੈਠ ਕੇ ਕੱਪੜਾ ਨਾ ਬੁਣਿਆ ਕਰੋ, ਚੰਗੇ ਨਹੀਂ ਲੱਗਦੇ। ਫਿਰ ਤੁਸੀਂ ਬਾਜ਼ਾਰ ਦੇ ਵਿੱਚ ਵੇਚਣ ਵੀ ਜਾਂਦੇ ਹੋ, ਕਾਹਦੇ ਲਈ ਬਣਾਉਂਦੇ ਹੋ, ਕਿਉਂ ਬਣਾਉਂਦੇ ਹੋ, ਇਹ ਨਾ ਕਰੋ। ਪਤਾ ਹੈ ਕਬੀਰ ਨੇ ਕੀ ਆਖਿਆ ਸੀ? ਪਹਿਲੇ ਮੈਂ ਕੱਪੜਾ ਬੁਣਦਾ ਸੀ ਆਪਣੀ ਉਪਜੀਵਕਾ ਲਈ, ਸਿਰਫ ਇੰਨਾ ਹੀ ਮੇਰਾ ਮੁੱਦਾ ਸੀ। ਹੁਣ ਤੇ ਮੈਂ ਕੱਪੜਾ ਰਾਮ ਨੂੰ ਪਹਿਨਾਉਂਦਾ, ਭਗਵਾਨ ਨੂੰ ਪਹਿਨਾਉਂਦਾ, ਹੁਣ ਤੇ ਮੈਂ ਭਗਵਾਨ ਵਾਸਤੇ ਬੁਣਦਾ, ਹੁਣ ਤੇ ਮੈਂ ਪਰਮਾਤਮਾ ਲਈ ਬੁਣਦਾ। ਹੁਣ ਤੇ ਜਿਹੜੇ ਗ੍ਰਾਹਕ ਵੀ ਮੇਰੇ ਕੋਲ ਆਉਂਦੇ ਨੇ, ਪਰਮਾਤਮਾ ਹੀ ਆਉਂਦਾ ਲੈਣ ਵਾਸਤੇ, ਮੈਨੂੰ ਉਪਜੀਵਕਾ ਦੇ ਜਾਂਦਾ ਹੈ। ਪਹਿਲੇ ਮੈਂ ਆਪਣੀ ਉਪਜੀਵਕਾ ਵਾਸਤੇ ਬਣਾਉਂਦਾ ਸੀ, ਹੁਣ ਮੈਂ ਪ੍ਰਭੂ ਵਾਸਤੇ ਬਣਾਉਂਦਾ। ਔਰ ਜਦ ਕੋਈ ਗ੍ਰਾਹਕ ਆ ਵੀ ਜਾਏ ਤਾਂ ਕਬੀਰ ਕਹਿੰਦੇ ਸਨ, ਬੜੇ ਸੋਹਣੇ ਢੰਗ ਨਾਲ ਬੁਣਿਆ, ਇਹ ਵੇਖੋ ਕਪੜਾ ਮਜ਼ਬੂਤ ਬੜਾ ਹੈ, ਕੋਮਲ ਬੜਾ ਹੈ, ਇਹਨੂੰ ਬੜੇ ਪਿਆਰ ਨਾਲ ਮੈਂ ਬੁਣਿਆ, ਇਹਨੂੰ ਮੈਂ ਬੜੀ ਇਕਾਗਰਤਾ ਨਾਲ ਬੁਣਿਆ, ਭਗਵਾਨ ਤੁਹਾਡੇ ਲਈ ਬੁਣਿਆ। ਗ੍ਰਾਹਕ ਨੂੰ ਇੰਜ ਕਹਿੰਦੇ ਹੁੰਦੇ ਸੀ। ਹੁਣ ਤੇ ਮੈਂ ਭਗਵਾਨ ਲਈ ਕਪੜਾ ਬਣਾਉਂਦਾ। ਕਿਰਤ ਨਹੀਂ ਛੋੜੀ ਸੀ ਗੁਰੂ ਨਾਨਕ ਨੇ। ਜਵਾਨੀ ਦੇ ਵਕਤ ਮੋਦੀ ਖਾਨੇ ਤੇ ਬੈਠੇ, ਬੁਢੇਪੇ ਹੋ ਕੇ ਕਰਤਾਰਪੁਰ ਦੇ ਚ ਹਲ ਚਲਾਇਆ। ਕਿਰਤ ਮੈਂ ਨਹੀਂ ਛੋੜੀ। ਧੰਦਾ ਬੋਝ ਨਹੀਂ ਬਣ ਗਿਆ, ਧੰਦਾ ਸੇਵਾ ਬਣ ਗਿਆ, ਧੰਦਾ ਵੀ ਧਰਮ ਬਣ ਗਿਆ, ਧੰਦਾ ਵੀ ਭਗਤੀ ਬਣ ਗਿਆ। ਤੋ ਮਹਾਰਾਜ ਕਹਿੰਦੇ ਨੇ ਮਨ ਚੋਂ ਸਾਰੇ ਧੰਦੇ ਦਾ ਬੋਝ ਲਹਿ ਗਿਆ, ਮਨ ਹੌਲਾ ਹੋ ਗਿਆ, ਫੁੱਲ ਦੀ ਤਰ੍ਹਾਂ ਹੋ ਗਿਆ, ਸਾਰਾ ਬੋਝ ਗਿਰ ਗਿਆ। ਹਾਂਜੀ,
ਸਾਧ ਸੰਗ ਚਿੰਤ ਬਿਰਾਨੀ ਛਾਡੀ।
ਇਹ ਫਿਜ਼ੂਲ ਦੀਆਂ ਹੋਰ ਹੋਰ ਜਿਹੜੀਆਂ ਚਿੰਤਾਵਾਂ ਸਨ ਸਾਰੀਆਂ ਛੱਡ ਦਿੱਤੀਆਂ ਨੇ। ਕਈ ਮਿਲਦੇ ਨੇ, ਕੀ ਬਣੇਗਾ ਦੇਸ਼ ਦਾ, ਕੀ ਬਣੇਗਾ ਕੌਮ ਦਾ, ਕਿਸ ਤਰ੍ਹਾਂ ਜੋ ਹੈ ਇਹ ਸਾਰਾ ਸਿਲਸਿਲਾ ਖਰਾਬ ਹੈ। ਮੈਂ ਉਹਨਾਂ ਨੂੰ ਕਹਿੰਦਾ ਉਹਨਾਂ ਆਪਣੀ ਚਿੰਤਾ ਕਰ ਲੈ, ਤੂੰ ਆਪਣੇ ਹਿਰਦੇ ਦਾ ਦੀਵਾ ਜਲਾ ਲੈ, ਜਿਹਨੇ ਰੋਸ਼ਨੀ ਲੈਣੀ ਹੋਏਗੀ ਲੈ ਲਏਗਾ। ਫਿਜ਼ੂਲ ਦੀਆਂ ਚਿੰਤਾਵਾਂ ਨੂੰ ਪਰੇ ਸੁੱਟੋ, ਆਪਣੀ ਚਿੰਤਾ ਕਰੋ, ਪ੍ਰਭੂ ਦਾ ਚਿੰਤਨ ਕਰੋ। ਮਹਾਰਾਜ ਇੱਥੇ ਕਹਿੰਦੇ ਨੇ ਸਾਰੀਆਂ ਚਿੰਤਾਵਾਂ ਮੈਂ ਛੱਡ ਦਿੱਤੀਆਂ ਨੇ, ਨਿਸ਼ਚਿੰਤ ਹੋ ਗਿਆ, ਚਿੰਤਾਵਾਂ ਦਾ ਬੋਝ ਲਹਿ ਗਿਆ ਗੁਰੂ ਦੀ ਸੰਗਤ ਦਾ ਸਦਕਾ। ਹਾਂਜੀ,
ਅਹੰ ਬੁੱਧ ਮੋਹ ਮਨ ਬਾਸਨ, ਦੇ ਕਰ ਗੜਹਾ ਗਾਡੀ।
ਇਹ ਜਿਹੜੀ ਮੇਰੀ ਬੁੱਧ ਸੀ ਜਿਹਦੇ ਚ ਅਹੰਕਾਰ ਸੀ, ਜਿਹਦੇ 'ਚ ਵਾਸ਼ਨਾ ਸੀ, ਜਿਹਦੇ 'ਚ ਗੁਨਾਹ ਸਨ, ਪਾਪ ਸਨ, ਇਹ ਜਿਹੜੀ ਮੇਰੀ ਮਤ, ਇਹ ਮੈਂ ਗਹਿਰਾ ਟੋਇਆ ਕੱਢ ਕੇ ਇਹਦੀ ਕਬਰ ਬਣਾ ਦਿੱਤੀ, ਦਫਨ ਕਰ ਕਰ। ਦੇ ਕਰ ਗੜਹਾ ਗਾੜੀ, ਗੱਡਾ ਖੋਦਿਆ, ਗੱਡ ਦਿੱਤੀ ਹੈ। ਮਹਾਰਾਜ ਕਹਿੰਦੇ ਨੇ ਸਾਧ ਸੰਗਤ ਕਰਕੇ ਗੁਰੂ ਦੀ ਕਿਰਪਾ ਦੁਆਰਾ ਐਸੀ ਸਮਝ ਮਿਲੀ, ਇਹ ਅਹੰਗ ਬੁੱਧ ਜਿਹੜੀ ਆਪਣੀ ਮਤ ਜਿਹਦੇ 'ਚ ਇਤਨਾ ਹੰਕਾਰ ਸੀ, ਗਹਿਰਾ ਖੱਡਾ ਖੋਦ ਕੇ ਦਬ ਦਿੱਤੀ ਹੈ, ਦਫਨ ਕਰ ਦਿੱਤੀ ਹੈ, ਕਬਰ ਬਣਾ ਦਿੱਤੀ। ਹਾਂਜੀ।
ਰਹਾ ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸਕੇ ਬੈਰਾਈ।
ਹੁਣ ਜਦ ਪਰਮਾਤਮਾ ਦੀ ਅਕਲ ਹੈ ਤਾਂ ਮੈਂ ਅਰਜ਼ ਕਰਾਂ, ਪਰਮਾਤਮਾ ਦੀ ਦੁਨੀਆ 'ਚ ਨਾ ਕੋਈ ਦੁਸ਼ਮਣ ਹੈ ਨਾ ਕੋਈ ਮਿੱਤਰ ਹੈ, ਸਭ ਉਹਦੇ ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਜਿਸ ਦਿਨ ਪਰਮਾਤਮਾ ਦੀ ਅਕਲ ਹੋਵੇਗੀ, ਫਿਰ ਇਹ ਆਪਣੇ ਨੇ, ਇਹ ਬੇਗਾਨੇ ਨੇ, ਵਿਤਕਰੇ ਖਤਮ ਹੋ ਜਾਣਗੇ, ਆਪਣੀ ਮਤ ਦੇ ਚ ਰਹਿਣਗੇ। ਆਪਣੀ ਮਤ ਦੇ ਮਜ਼ਹਬ ਦਾ ਵਿਤਕਰਾ, ਕੌਮ ਦਾ ਵਿਤਕਰਾ, ਦੇਸ਼ ਦਾ ਵਿਤਕਰਾ, ਇਲਾਕੇ ਦਾ ਵਿਤਕਰਾ। ਸ਼ਾਇਦ ਮੈਂ ਆਪ ਨੂੰ ਅਰਜ਼ ਕੀਤੀ ਹੈ ਕਿ ਨਹੀਂ, ਮੰਦਸੌਰ ਦੇ ਵਿੱਚ ਬਹੁਤ ਵੱਡਾ ਜੋ ਹੈ ਸਰਵ ਧਰਮ ਸੰਮੇਲਨ ਹੋਇਆ। ਨਾਲ ਦੇ ਮੇਰੇ ਸਾਥੀ ਸਾਰੇ ਗਏ ਹੋਏ ਸਨ। ਜੈਨ ਧਰਮ ਦੇ ਮਹਾਤਮਾ, ਸਨਾਤਨ ਮਤ ਦੇ ਮਹਾਤਮਾ, ਵੱਖ ਵੱਖ ਸੰਪਰਦਾਵਾਂ ਤੇ ਮਹਾਤਮਾ ਲੋਕ ਆਏ ਹੋਏ ਸਨ। ਉਹਨਾਂ ਨੇ ਮੈਨੂੰ ਰਾਸ਼ਟਰੀਆ ਸੰਤ ਦੀ ਉਪਾਧੀ ਦਿੱਤੀ ਤੇ ਪ੍ਰਮਾਣ ਪੱਤਰ ਦੇਣ ਲੱਗੇ, ਸਰੋਪਾ ਦੇਣ ਲੱਗੇ। ਮੈਂ ਕਿਹਾ ਮੈਂ ਸਰੋਪਾ ਲੈ ਲੈਣਾ, ਤੁਹਾਡਾ ਪ੍ਰਸ਼ਾਦ ਲੈ ਲੈਣਾ, ਪਰ ਮੈਂ ਰਾਸ਼ਟਰੀਆ ਸੰਤ ਦੀ ਉਪਾਧੀ ਨਹੀਂ ਲੈਣੀ। ਕਹਿਣ ਲੱਗੇ ਕਿਉਂ? ਕਹਿੰਦੇ ਅਸੀਂ ਮੀਟਿੰਗ ਕੀਤੀ ਹੈ ਕਈ ਦਿਨ ਤੇ ਬੜੇ ਵਿਚਾਰ ਵਟਾਂਦਰੇ ਤੋਂ ਬਾਅਦ ਇਹ ਫੈਸਲਾ ਕੀਤਾ। ਮੈਂ ਕਿਹਾ ਮੇਰੀ ਗੱਲ ਸੁਣੋ, ਇਹ ਮੈਂ ਸਟੇਜ ਤੇ ਕਹੀ ਜੋ ਕਮ ਸੇ ਕਮ 50-60 ਹਜ਼ਾਰ ਹਿੰਦੂ ਵੀਰ ਬੈਠੇ ਸਨ ਮੰਦਸੌਰ ਮੱਧੇ ਭਾਰਤ। ਮੈਂ ਕਿਹਾ ਪ੍ਰਥਮ ਤੇ ਮੈਂ ਸੰਤ ਨਹੀਂ, ਸੰਤ ਤੇ ਰੱਬ ਜੈਸਾ ਹੁੰਦਾ, ਮੈਨੂੰ ਆਪਣੀ ਕਮਜ਼ੋਰੀ ਦਿਖਾਈ ਦਿੰਦੀ। ਤਾਂ ਮੈਂ ਸਟੇਜ ਤੇ ਕਬੂਲਦਾ, ਇੱਕ ਤੇ ਮੈਂ ਸੰਤ ਨਹੀਂ, ਦੂਸਰਾ ਗੁਰਬਾਣੀ ਤੋਂ ਮੈਨੂੰ ਇਹ ਸਮਝ ਮਿਲੀ ਹੈ ਸੰਤ ਰਾਸ਼ਟਰੀਆ ਨਹੀਂ ਆਉਂਦਾ। ਕਿਆ ਸੂਰਜ ਰਾਸ਼ਟਰੀ ਹੈ? ਸੰਤ ਤੇ ਸੂਰਜ ਦੀ ਤਰ੍ਹਾਂ ਆਉਂਦਾ, ਉਹਦਾ ਚਾਨਣਾ ਸਾਰਿਆਂ ਲਈ ਆਉਂਦਾ, ਉਹਦਾ ਹਿਰਦਾ ਸਾਰਿਆਂ ਲਈ ਆਉਂਦਾ। ਸੰਤ ਦੀਵੇ ਦੀ ਤਰ੍ਹਾਂ ਨਹੀਂ ਆਉਂਦਾ, ਸੂਰਜ ਦੀ ਤਰ੍ਹਾਂ ਆਉਂਦਾ।
ਅਗਰ ਰਾਸ਼ਟਰੀ ਹੀ ਸੰਤ ਹੁੰਦੇ ਗੁਰੂ ਨਾਨਕ, ਅਰਬ ਦੇਸ਼ਾਂ 'ਚ ਜਾਣ ਦੀ ਲੋੜ ਨਹੀਂ ਸੀ। ਤੁਰਕਮੇਨਿਸਤਾਨ ਦੇ ਚ ਗਏ, ਉਜ਼ਬੇਕਿਸਤਾਨ ਦੇ ਚ ਗਏ, ਰਸ਼ੀਆ ਦੇ ਚ ਗਏ, ਅਫਗਾਨਿਸਤਾਨ ਦੇ ਚ ਗਏ, ਈਰਾਨ ਗਏ, ਸਾਰੇ ਅਰਬ ਦੇ ਚ ਗਏ, ਲੰਕਾ, ਤਿੱਬਤ, ਭੂਟਾਨ, ਬਰਮਾ ਗਏ, ਚਾਈਨਾ ਦੇ ਚ ਗਏ, ਸਾਰੇ ਦੇਸ਼ ਦਾ ਭਰਮਣ। ਇਹ ਤੇ ਐਸਾ ਸੂਰਜ ਸੀ, ਸਾਰੀ ਦੁਨੀਆ ਨੂੰ ਰੋਸ਼ਨੀ ਦਿੰਦਾ ਰਿਹਾ। ਸੰਤ ਰਾਸ਼ਟਰੀਆ ਨਹੀਂ ਆਉਂਦਾ, ਸੰਤ ਸਾਰੇ ਸੰਸਾਰ ਦਾ ਆਉਂਦਾ। ਮੈਂ ਕਿਹਾ ਪ੍ਰਥਮ ਤੇ ਇਹ ਸਮਝਣਾ ਚਾਹੀਦਾ, ਇੱਕ ਮੈਂ ਸੰਤ ਨਹੀਂ, ਦੂਸਰਾ ਸੰਤ ਰਾਸ਼ਟਰੀਆ ਨਹੀਂ ਆਉਂਦਾ। ਸੰਤ ਦਾ ਇੱਕ ਦੇਸ਼ ਨਹੀਂ ਆਉਂਦਾ, ਸੰਤ ਦਾ ਸਾਰਾ ਸੰਸਾਰ ਹੀ ਦੇਸ਼ ਆਉਂਦਾ। ਸੰਤ ਕਿਸੇ ਵੀ ਸੀਮਾ ਨੂੰ ਨਹੀਂ ਮੰਨਦਾ, ਨਾ ਜ਼ਮੀਨ ਦੀ ਸੀਮਾ, ਨਾ ਮਜ਼ਹਬ ਦੀ ਸੀਮਾ, ਨਾ ਕੌਮ ਦੀ ਸੀਮਾ, ਨਾ ਜ਼ਾਤ ਪਾਤ ਦੀ ਸੀਮਾ, ਨਾ ਭਾਸ਼ਾ ਦੀ ਸੀਮਾ। ਜੋ ਸੀਮਾਵਾਂ ਨੂੰ ਮੰਨਦੇ ਨੇ, ਅਜੇ ਸੰਸਾਰੀ ਨੇ, ਸਮਾਜਿਕ ਨੇ, ਰਾਜਨੀਤਿਕ ਨੇ, ਸੰਤ ਨਹੀਂ ਨੇ। ਮੈਂ ਕਿਹਾ ਇਸ ਵਾਸਤੇ ਇਹ ਉਪਾਧੀ ਮੈਨੂੰ ਕਬੂਲ ਨਹੀਂ। ਪ੍ਰਥਮ ਮੈਂ ਸੰਤ ਨਹੀਂ, ਦੂਸਰਾ ਸੰਤ ਰਾਸ਼ਟਰੀਆ ਨਹੀਂ ਆਉਂਦਾ, ਨਹੀਂ ਆਉਂਦਾ। ਸੂਰਜ ਰਾਸ਼ਟਰੀਆ ਨਹੀਂ ਹੈ। ਸੂਰਜ ਨੂੰ ਹਿੰਦੁਸਤਾਨੀ ਆਖੋਗੇ, ਜਿਸ ਸੰਤ ਨੂੰ ਹਿੰਦੁਸਤਾਨੀ ਕਹਿ ਦੋ ਤਾਂ ਮੈਂ ਇੱਥੇ ਸਟੇਜ ਤੇ ਹੀ ਕਹਿ ਦਿਆਂ ਉਹ ਸੰਤ ਹੈ ਹੀ ਨਹੀਂ। ਸੰਤ ਤੇ ਸਾਂਝਾ ਹੁੰਦਾ, ਪਰਮਾਤਮਾ ਸਾਂਝਾ ਹੈ, ਸੰਤ ਵੀ ਸਾਂਝਾ ਹੁੰਦਾ। ਮਹਾਰਾਜ ਇੱਥੇ ਕਹਿੰਦੇ ਨੇ ਸਾਡਾ ਹੁਣ ਕੋਈ ਦੁਸ਼ਮਣ ਨਹੀਂ ਰਿਹਾ, ਸਾਡਾ ਹੁਣ ਕਿਸੇ ਨਾਲ ਭੇਦਭਾਵ ਨਹੀਂ, ਸਭ ਆਪਣੇ ਨੇ, ਸਭ ਆਪਣੇ ਨੇ। ਕਹਿੰਦੇ ਨੇ ਸਾਰਿਆਂ ਨੂੰ ਆਪਣੇ ਬਣਾਏ ਬਿਨਾਂ ਮਨੁੱਖ ਦੀ ਸ਼ੁਭ ਦ੍ਰਿਸ਼ਟ ਸਾਰਿਆਂ ਦੇ ਪ੍ਰਤੀ ਨਹੀਂ ਹੋ ਸਕਦੀ। ਆਪਣਿਆਂ ਪ੍ਰਤੀ ਸ਼ੁਭ ਦ੍ਰਿਸ਼ਟ ਹੋਵੇਗੀ, ਓਪਰਿਆਂ ਦੇ ਪ੍ਰਤੀ ਦੋਖ ਦ੍ਰਿਸ਼ਟ ਹੋਵੇਗੀ। ਤੋ ਸਾਰਿਆਂ ਨੂੰ ਆਪਣਾ ਕਿਵੇਂ ਬਣਾਈਏ? ਹਿੰਦੂ ਨੇ, ਮੁਸਲਿਮ ਨੇ, ਸਿੱਖ ਨੇ, ਈਸਾਈ ਨੇ, ਯਹੂਦੀ ਨੇ, ਪਾਰਸੀ ਨੇ, ਜੈਨੀ ਨੇ, ਬੋਧੀ ਨੇ, ਹਿੰਦੁਸਤਾਨੀ ਨੇ, ਚੀਨੀ ਨੇ, ਜਾਪਾਨੀ ਨੇ, ਅਮਰੀਕਨ ਨੇ, ਇੰਨੀ ਦੁਨੀਆ ਸਾਰਿਆਂ ਨੂੰ ਕਿਵੇਂ ਅਪਣਾਈਏ, ਬਣਾਈਏ, ਆਪਣਾ ਕਿਵੇਂ ਬਣਾਈਏ? ਗੁਰਮਤਿ ਨੇ ਸਾਨੂੰ ਢੰਗ ਦੱਸਿਆ, ਬਣਾਇਆ ਜਾ ਸਕਦਾ। ਕਿਸ ਤਰ੍ਹਾਂ? ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਤ। ਇੱਕ ਨੂੰ ਸੱਜਣ ਬਣਾ ਲਓ, ਸਾਰੇ ਹੀ ਸੱਜਣ, ਕਿਉਂਕਿ ਸਾਰੇ ਉਸ ਦੇ ਵਿੱਚ ਨੇ। ਸਾਗਰ ਨੂੰ ਸੱਜਣ ਬਣਾ ਲਓ, ਲਹਿਰਾਂ ਆਪੇ ਹੀ ਸੱਜਣ ਨੇ। ਸੂਰਜ ਨੂੰ ਸੱਜਣ ਬਣਾ ਲਓ, ਕਿਰਨਾਂ ਆਪੇ ਹੀ ਸੱਜਣ ਨੇ। ਨਿਰੰਕਾਰ ਨੂੰ ਸੱਜਣ ਬਣਾ ਲਓ, ਸਾਰਾ ਸੰਸਾਰ ਆਪੇ ਹੀ ਸੱਜਣ। ਸਭ ਉਸੇ ਦਾ ਰੂਪ ਦਿਖਾਈ ਦੇਗਾ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਬੜੇ ਬੜੇ ਸੰਤ ਵੇਖ ਦੇ ਚ ਰਹਿਣ ਵਾਲੇ ਕੱਪੜਿਆਂ ਪਾਏ ਹੋਏ, ਜਦ ਉਹ ਵੀ ਕਹਿੰਦੇ ਨੇ ਇਹ ਰਾਸ਼ਟਰੀਆ ਸੰਤ ਨੇ, ਕਈਆਂ ਨੂੰ ਇਸ ਤਰ੍ਹਾਂ ਦੇ ਲਕਬ ਦਿੱਤੇ ਗਏ ਨੇ। ਮੈਨੂੰ ਹੈਰਾਨਗੀ ਆਉਂਦੀ ਏ, ਸੰਤ ਵੀ ਇਹ ਗੱਲ ਨਹੀਂ ਸਮਝ ਸਕੇ। ਰਾਸ਼ਟਰੀਆ ਸੰਤ ਸੰਤ ਰਾਸ਼ਟਰੀਆ ਨਹੀਂ ਆਉਂਦਾ, ਸਾਰਾ ਸੰਸਾਰ ਉਸ ਦਾ ਰਾਸ਼ਟਰ ਆਉਂਦਾ ਹੈ, ਸਾਰੀ ਦੁਨੀਆ ਉਸ ਦੀ ਰਾਸ਼ਟਰ ਆਉਂਦੀ ਹੈ। ਜਿਸ ਦਿਨ ਕਿਧਰੇ ਰਾਜਨੀਤੀ ਸੰਤਾਂ ਕੋਲ ਆਈ, ਅੱਜ ਤੱਕ ਤੇ ਆਈ ਕੋਈ ਨਹੀਂ, ਭਾਵੇਂ ਮੰਗ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ, ਅਕਾਲ ਪੁਰਖ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਖਾਲਿਸ ਪਵਿੱਤਰ ਸ਼ੁੱਧ ਖਾਲਸੇ ਦੇ ਅਰਥ ਗੁਰੂ ਗ੍ਰੰਥ ਸਾਹਿਬ ਨੇ ਕਰ ਦਿੱਤੇ ਨੇ। ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜੈ ਜਾਣ। ਜਿਹਦਾ ਹਿਰਦਾ ਪ੍ਰੇਮਾ ਭਗਤੀ ਨਾਲ ਭਰਿਆ ਹੋਇਆ ਹੈ ਖਾਲਸਾ ਹੈ। ਇਹ ਰਾਜ ਸਤਾ ਉਹਨਾਂ ਦੇ ਹੱਥ 'ਚ ਦੇ ਤਾਂ ਕਿ ਕੋਈ ਆਕੀ ਨਾ ਹੋਵੇ, ਬਾਗੀ ਨਾ ਹੋਵੇ, ਕਿਸੇ ਨਾਲ ਜੋ ਹੈ ਵਿਤਕਰਾ ਨਾ ਹੋਵੇ, ਭੇਦਭਾਵ ਨਾ ਹੋਵੇ। ਇਹ ਤੇ ਮੰਗ ਕਹਿੰਦੇ ਨੇ ਖੁਦਾ ਇੱਕ ਦਿਨ ਪ੍ਰਗਟ ਹੋਇਆ ਸ਼ੇਖ ਸਾਦੀ ਦੀ ਦੁਨੀਆ ਜਿਸ ਢੰਗ ਨਾਲ ਉਹ ਲਿਖਦਾ ਹੈ, ਤੇ ਖੁਦਾ ਨੇ ਆਖਿਆ ਫਕੀਰਾ ਤੂੰ ਮੰਗ, ਅੱਜ ਕੁਛ ਮੰਗ, ਆਪਾਂ ਆਇਆ ਤੈਨੂੰ ਕੁਝ ਦੇਣ ਵਾਸਤੇ। ਸ਼ੇਖ ਸਾਦੀ ਕਹਿੰਦੇ ਨੇ ਖੁਦਾ ਗੱਲ ਹੈ, ਮੈਂ ਤੁਹਾਡੇ ਸੁਭਾਅ ਨੂੰ ਜਾਣਦਾ, ਸੰਸਾਰੀ ਜੋ ਕੁਝ ਮੰਗਦੇ ਨੇ ਤੂੰ ਉਹਨਾਂ ਦੀ ਝੋਲੀ 'ਚ ਪਾ ਦੇਣਾ, ਭਰ ਦੇਣਾ, ਭਗਤ ਜੋ ਕੁਝ ਮੰਗਦੇ ਨੇ ਤੂੰ ਨਹੀਂ ਦਿੰਦਾ, ਨਹੀਂ ਦਿੰਦਾ। ਤੇ ਹੁਣ ਮੈਂ ਮੰਗਾਂ ਤੇ ਤੂੰ ਮੈਨੂੰ ਦੇਵੇਂ ਨਾ, ਤੂੰ ਵੀ ਸ਼ਰਮਸਾਰ ਹੋਵੇਂਗਾ ਤੇ ਮੈਂ ਵੀ ਸ਼ਰਮਸਾਰ ਹੋਵਾਂਗਾ। ਤੂੰ ਨਾ ਦੇ ਕੇ ਸ਼ਰਮਸਾਰ ਹੋਵੇਂਗਾ, ਮੈਨੂੰ ਮਿਲੇਗਾ ਨਹੀਂ, ਮੈਂ ਸ਼ਰਮਸਾਰ ਹੋਵਾਂਗਾ। ਇਸ ਵਾਸਤੇ ਖੁਦਾ ਤੂੰ ਵੀ ਚੁੱਪ ਰਹਿ ਤੇ ਮੈਂ ਵੀ ਨਹੀਂ ਮੰਗਦਾ। ਇੱਕ ਬੜੀ ਲੰਬੀ ਚੌੜੀ ਉਹਦੀ ਨਜ਼ਮ ਹੈ। ਖੁਦਾ ਕਹਿੰਦਾ ਹੈ ਤੇ ਤੂੰ ਮੇਰੇ ਤੇ ਬੜੀ ਚੋਟ ਕਰ ਦਿੱਤੀ, ਬੜੀ ਚੋਟ ਕਰ ਦਿੱਤੀ। ਅੱਛਾ, ਕਮ ਸੇ ਕਮ ਹਰ ਚੀਜ਼ ਦਾ ਇਮਤਿਹਾਨ ਲਈਦਾ ਹੁੰਦਾ ਹੈ, ਪ੍ਰੀਖਿਆ ਲਈਦੀ ਆਉਂਦੀ ਹੈ। ਤੂੰ ਮੰਗ ਕੇ ਤੇ ਦੇਖ, ਮੈਂ ਨਾ ਦੇਵਾਂ ਤਾਂ ਮੇਰੇ ਤੇ ਇਲਜ਼ਾਮ ਲਾ, ਤੂੰ ਪਹਿਲਾਂ ਹੀ ਲਾਈ ਜਾ ਰਿਹਾ। ਸ਼ੇਖ ਸਾਦੀ ਕਹਿੰਦੇ ਨੇ ਅਸੀਂ ਤੇਰੇ ਸੁਭਾਅ ਨੂੰ ਜਾਣਦੇ ਹਾਂ, ਜੋ ਫਕੀਰ ਮੰਗਦੇ ਨੇ ਤੂੰ ਨਹੀਂ ਦਿੰਦਾ, ਜੋ ਦੁਨੀਆਦਾਰ ਮੰਗਦੇ ਨੇ ਦੇ ਦਿੰਦਾ, ਦੇ ਦਿੰਦਾ। ਨਹੀਂ ਫਕੀਰਾ, ਹੁਣ ਤੂੰ ਵੀ ਜੋ ਮੰਗੇਗਾ ਦੇ ਦਿਆਂਗੇ, ਮੰਗ। ਸ਼ੇਖ ਸਾਦੀ ਮੰਗਦੇ ਨੇ ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼, ਜਵਾਂ ਮਰਦ ਰਾ ਤੰਗ ਦਸਤੀ ਮਬਾਸ਼। ਐ ਮੇਰੇ ਮਾਲਿਕ, ਐ ਮੇਰੇ ਖੁਦਾ, ਜੋ ਕਮੀਨਾ ਹੈ, ਜੋ ਦੁਸ਼ਟ ਹੈ, ਜੋ ਜ਼ਾਲਮ ਹੈ, ਜੋ ਕਰਪਟ ਹੈ, ਉਹਦੇ ਹੱਥ ਦੇ ਚ ਰਾਜ ਸਤਾ ਨਾ ਦੇਵੀਂ, ਰਾਜ ਸਤਾ ਨਾ ਦੇ। ਜੋ ਫਕੀਰ ਹੈ, ਜੋ ਸੰਤ ਹੈ, ਜਵਾਂ ਮਰਦ ਹੈ, ਫਰਾਗ ਦਿਲ ਹੈ, ਇਹਦੇ ਹੱਥ ਕਮਜ਼ੋਰ ਨਾ ਕਰੇ, ਕਮਜ਼ੋਰ ਨਾ ਕਰੇ।
ਸਤਾ ਹਮੇਸ਼ਾ ਕਰਪਟ ਲੋਕਾਂ ਦੇ ਹੱਥ 'ਚ ਰਹੀ ਹੈ, ਸਤਾ ਭ੍ਰਸ਼ਟ ਕਰ ਦਿੰਦੀ ਹੈ। ਸਤਾ ਫਕੀਰਾਂ ਦੇ ਹੱਥਾਂ 'ਚ ਕਦੀ ਨਹੀਂ ਆਈ। ਜਿਨ੍ਹਾਂ ਨੂੰ ਕਈ ਦਫਾ ਅਸੀਂ ਫਕੀਰ ਕਹਿੰਦੇ ਹਾਂ, ਫਕੀਰ ਨਹੀਂ ਹੁੰਦੇ। ਫਕੀਰ ਦੇ ਹੱਥ ਦੇ ਸਤਾ ਅਗਰ ਆਈ ਵੀ ਹੈ ਤੇ ਥੋੜੇ ਜਿਹੇ ਇਲਾਕੇ 'ਚ। ਜਿਵੇਂ ਰਾਜਾ ਜਨਕ ਹੋਏ, ਸਾਰੀ ਦੁਨੀਆ ਦੇ ਬਾਦਸ਼ਾਹ ਨਹੀਂ ਸਨ। ਅਸੀਂ ਕੁਝ ਰਾਜਿਆਂ ਦੀ ਪੂਜਾ ਵੀ ਕਰਦੇ ਹਾਂ, ਅਵਤਾਰ ਜਾਣ ਕੇ ਵੀ ਪੂਜਦੇ ਹਾਂ। ਸ਼੍ਰੀ ਰਾਮ ਰਾਜਾ ਹੀ ਸਨ ਅਯੁੱਧਿਆ ਦੇ, ਬਹੁਤ ਛੋਟੇ ਜਿਹੇ ਇਲਾਕੇ ਦੇ। ਸ੍ਰੀ ਕ੍ਰਿਸ਼ਨ ਰਾਜੇ ਸਨ, ਬਹੁਤ ਛੋਟੇ ਜਿਹੇ ਇਲਾਕੇ, ਦਵਾਰਕਾ, ਸਾਰੇ ਗੁਜਰਾਤ ਦੇ ਵੀ ਰਾਜਾ ਨਹੀਂ ਸਨ। ਜੋ ਬਹੁਤ ਵੱਡੇ ਵੱਡੇ ਰਾਜੇ ਸਨ ਉਹ ਤੇ ਨਹੀਂ ਪੂਜੇ ਗਏ, ਸਿਰਫ ਗੁਜਰਾਤ ਦੇ ਰਾਜਾ ਪੂਜੇ ਗਏ। ਸਾਰੇ ਭਾਰਤ ਤੇ ਜਿਨ੍ਹਾਂ ਨੇ ਰਾਜ ਕੀਤਾ, ਬਾਦਸ਼ਾਹਤ ਕੀਤੀ, ਉਹ ਤੇ ਨਹੀਂ ਪੂਜੇ ਗਏ, ਸਿਰਫ ਅਯੋਧਿਆ ਦੇ ਰਾਜਾ ਪੂਜੇ ਗਏ। ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼, ਜਵਾਂ ਮਰਦ ਰਾ ਤੰਗ ਦਸਤੀ ਮਬਾਸ਼। ਤੋ ਸਾਹਿਬ ਇੱਥੇ ਕਹਿ ਰਹੇ ਨੇ ਸਾਡਾ ਕੋਈ ਦੁਸ਼ਮਣ ਨਹੀਂ ਰਿਹਾ। ਜਿਸ ਦਿਨ ਦਾ ਉਸ ਇੱਕ ਨੂੰ ਸੱਜਣ ਬਣਾਇਆ ਹੈ, ਹੁਣ ਸਾਡਾ ਕੋਈ ਵੈਰੀ ਨਹੀਂ, ਕੋਈ ਸਾਡਾ ਬੇਗਾਨਾ ਨਹੀਂ, ਸਭ ਆਪਣੇ ਨੇ, ਸਭ ਆਪਣੇ ਨੇ, ਸਭ ਆਪਣੇ ਨੇ। ਐਸੀ ਸਮਝ ਆ ਗਈ ਹੈ, ਹੁਣ ਸਾਰਿਆਂ ਨਾਲ ਪਿਆਰ ਹੈ। ਹਾਂਜੀ,
ਬ੍ਰਹਮ ਪਸਾਰ ਪਸਾਰਿਓ ਭੀਤਰ, ਸਤਿਗੁਰ ਤੇ ਸੋਝੀ ਪਾਈ।
ਸਤਿਗੁਰ ਤੋਂ ਐਸੀ ਸਮਝ ਮਿਲ ਗਈ ਹੈ, ਸਤਿਗੁਰ ਦੀ ਬੁੱਧ ਨੇ ਸਮਝਾ ਦਿੱਤਾ ਹੈ, ਸਾਰਿਆਂ ਦੇ ਵਿੱਚ ਬ੍ਰਹਮ ਪਰਸਿਆ ਹੋਇਆ ਹੈ, ਪ੍ਰਮਾਤਮਾ ਪਰਸਿਆ ਹੋਇਆ ਹੈ। ਹਾਂਜੀ,
ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ।
ਸਾਰਿਆਂ ਨੂੰ ਅਸੀਂ ਆਪਣਾ ਮਿੱਤਰ ਬਣਾ ਲਿਆ, ਸਾਰਿਆਂ ਦੇ ਅਸੀਂ ਸੱਜਣ ਬਣ ਗਏ ਹਾਂ। ਇਸ ਤਰ੍ਹਾਂ ਦੀ ਮੱਤ ਸਾਨੂੰ ਗੁਰੂ ਨੇ ਪ੍ਰਦਾਨ ਕੀਤੀ ਹੈ, ਇਸ ਤਰ੍ਹਾਂ ਦੀ ਸਮਝ ਸਾਨੂੰ ਪ੍ਰਭੂ ਨੇ ਦਿੱਤੀ। ਹਾਂਜੀ।
ਦੂਰ ਪਰਾਇਓ ਮਨ ਕਾ ਬਿਰਹ, ਤਾਂ ਮੇਲ ਕੀ।